ਜੀ ਬਾਈ ਮਿੱਤਰੋ, ਪਹੁੰਚ ਗਏ ਜੀ ਆਪਾਂ ਉੱਪਰ ਕਬੂਤਰਾਂ ਕੋਲੇ ਤੇ ਹਲੇ ਨੀਚੇ ਕਬੂਤਰ ਉਡਾਣੇ ਆ। ਪਹਿਲਾਂ ਆਪਾਂ ਆ ਗਏ ਆ ਉੱਪਰ ਕਿਉਂਕਿ ਮਿੱਟੀ ਲੈ ਕੇ ਆਏ ਸੀ ਉੱਪਰ, ਖੁੱਡਿਆਂ ਤੇ ਮਿੱਟੀ ਪਾਣੀ ਹੈ। ਅੱਜ ਧੁੱਪ ਵਧੀਆ ਏ ਤੇ ਪਾ ਦਈਏ, ਨਿਬੇੜੀਏ ਕੰਮ ਤਾਂ ਕਿ ਚੋਵੇ ਨਾ ਖੁੱਡੇ ਬਾਅਦ ਚ। ਜਿੰਨੀ ਜਿੰਨੀ ਥੋੜ੍ਹੀ ਥੋੜ੍ਹੀ ਪੈ ਗਈ, ਪਾ ਕੇ ਉੱਪਰ ਕਾਗਜ਼ ਪਾ ਦਾਂਗੇ। ਤੇ ਬਾਬੇ ਇਹ ਕਬੂਤਰੀ ਨੇ ਵੀ ਆਂਡਾ ਦੇ ਦਿਆ ਏ, ਇਹ ਜੋੜੇ ਨੇ। ਤੇ ਹੁਣ ਚੀਨੀ ਤੇ ਇਹਨੂੰ ਕਰ ਦਿੰਦੇ ਆ ਬੰਦ ਅੰਦਰ। ਲੋ ਜੀ, ਤੇ ਲੋ ਬਾਈ ਮਿੱਤਰੋ, ਇਹਨਾਂ ਨੂੰ ਕਰਤਾ ਏ ਬੰਦ। ਤੇ ਦੂਜੀ ਕਬੂਤਰੀ ਦੇ ਸਰਖਾ ਖੁੱਲੇ ਆ ਰੱਤਾ। ਹਾਂ, ਇਹ ਜੋੜਾ ਇੱਧਰ ਵੜਿਆ ਬਾਈ, ਇਹਨਾਂ ਨੂੰ ਵੀ ਢੱਕ ਦਿੰਦੇ ਆ, ਬੰਦ ਕਰ ਦਿੰਦੇ ਆ ਤਾਂ ਕਿ ਬਾਹਰ ਨਾ ਆਵੇ, ਮਿਲ ਜੂਗੇ ਆਪਸ ਚ। ਬਾਕੀ ਇਹਨੂੰ ਬਾਹਰ ਆਉਣ ਦੋ ਤੇ ਖਾਣ ਦੋ ਦਾਣੇ। ਦਾਣੇ ਪਾ ਦਿੰਦੇ ਇਹਨੂੰ, ਛਿਪਕਲੀ ਨਿਕਲ ਆਈ ਹੈ। ਹਾਂ ਹਾਂ, ਦੇਖੋ ਇਹ ਬਾਲਾ ਏ ਥੋੜਾ ਜਿਹਾ, ਇਹਨੂੰ ਕਰਨੀ ਪੈਣੀ ਇਹਦੀ ਸੈਟਿੰਗ। ਤੇ ਸਭ ਤੋਂ ਪਹਿਲਾਂ ਪਾ ਦਈਏ ਇਹਨਾਂ ਨੂੰ ਕਬੂਤਰਾਂ ਨੂੰ ਦਾਣੇ। ਤੇ ਲੋ ਵੀ ਮਿੱਤਰੋ, ਲੋ ਜੀ, ਪਾਤੇ ਆ ਦਾਣੇ ਤੇ ਖਾਣ ਦੋ ਇਹਨਾਂ ਨੂੰ। ਇੱਕ ਵਾਰ ਤੁਹਾਨੂੰ ਬਾਹਰ ਦੇ ਕਬੂਤਰ ਚੈੱਕ ਕਰਾ ਦਿੰਦਾ ਇੱਧਰ ਦੂਸਰੇ ਖੁੱਡੇ ਦੇ। ਦੇਖ ਲਓ ਬੈਠੇ ਆ ਇਹ, ਓਕੇ ਰਿਪੋਰਟ ਹੈ। ਤੇ ਮਿੱਟੀ ਦੇਖੋ, ਮਿੱਟੀ ਲਿਆਂਦੀ ਆਪਾਂ ਨੇ, ਆਹ ਪਾਵਾਂਗੇ, ਵਧੀਆ ਮਿੱਟੀ ਐਨ ਤੇ ਪਾਵਾਂਗੇ। ਤੇ ਹੁਣ ਜਾ ਕੇ ਬਸ ਆਹ ਤਸਲਾ ਗੇਰ ਕੇ ਬੱਠਲ ਇੱਥੇ, ਤੇ ਫਿਰ ਜਾ ਕੇ ਨੀਚੇ ਕਬੂਤਰ ਉਡਾਉਂਦੇ ਆ, ਬਾਕੀ ਕੰਮ ਫੇਰ ਕਰਦੇ ਆ। ਹਾਂਜੀ, ਲੋ ਵੀ ਮਿੱਤਰੋ, ਛੋਲੇ ਭਿਓਤੇ ਆ ਕਬੂਤਰਾਂ, ਕਿਉਂਕਿ ਬਦਾਮ ਭਿਉਣੇ ਸੀ ਜਿਹੜੇ ਉੱਡਦੇ ਆ। ਲੇਟ ਹੋ ਗਏ ਆਪਾਂ, 9 ਵੱਜ ਗਏ। ਫਿਰ 12, 1, 2 ਵਜੇ ਪਾਣੇ ਹੁੰਦੇ ਆ, ਫਿਰ ਉਹਨਾਂ ਨੇ ਭਿੱਜਣਾ ਨਹੀਂ। ਚਲੋ ਕੱਲ੍ਹ ਤੇ ਭਿਓਵਾਂਗੇ, ਕੋਈ ਦਿੱਕਤ ਨਹੀਂ। ਤੇ ਹੁਣ ਬਾਕੀ ਕਬੂਤਰਾਂ ਨੂੰ ਦਿੰਦੇ ਆ ਉਡਾ ਸਾਰਿਆਂ ਨੂੰ। ਇੱਧਰੋਂ ਤਾਂ ਇਹ ਸਾਰੇ ਹੀ ਉਡੂਗੇ। ਚਲੋ ਜੀ ਸਾਰੇ, ਚਲੋ ਚਲੋ। ਤੇ ਨਵੇਂ ਰੰਗ ਲਾਏ ਵੇ ਦੇਖੋ, ਓਕੇ ਰਿਪੋਰਟ ਹੈ ਸਾਰੇ। ਚਲੋ ਜੀ। ਤੇ ਲੋ ਵੀ ਮਿੱਤਰੋ, ਉਡਾ ਤੇ ਆ ਸਾਰੇ ਕਬੂਤਰ।
ਬੈਠ ਗਏ ਕੁਛ ਕੁ ਛਤਰੀਆਂ ਦੇ, ਕੁਛ ਕੁ ਉੜ ਗਏ ਆ ਤੇ ਬਾਕੀ ਵੀ ਸਾਰੇ ਉਡਾਉਂਦੇ ਆ। ਹੁਣ ਕੁੰਡੀ ਖੋਲ ਕੇ ਬਸ ਛਤਰੀ ਵਾਲਾ kabootar ਫੜ ਲਈਏ ਤੇ ਬਾਕੀ ਸਾਰੀ ਟੋਟਲੀ ਉਡਾ ਦੇਣੇ ਆ। ਦਾਣੇ ਆ ਯਾਰ ਇਹਨਾਂ ਦੇ, ਜਿਨ੍ਹਾਂ ਦੇ ਦਾਣੇ ਆ ਉਹ ਨਹੀਂ ਉਡਾਵਾਂਗੇ, ਸਾਰਿਆਂ ਦੇ ਦਾਣੇ ਆ। ਇੱਕ ਇਹ ਸਾਫ਼ ਹੈ ਬਸ, ਇਹ ਉਡਾ ਦਿੰਦੇ ਆ। ਕਾਲਾ ਚੀਨਾ ਇਹ ਵੀ ਸਾਫ਼ ਹੈ, ਬੜਾ ਸ਼ੌਕਾ। ਇੱਕ ਇਹ ਵੀ ਸਾਫ਼ ਹੈ। ਬਾਕੀਆਂ ਦੇ ਦਾਣੇ ਆ, ਬਾਕੀ kabootar ਉਡਾਵਾਂਗੇ ਨਹੀਂ। ਤੇ ਅੱਜ ਇਹਨਾਂ ਨੂੰ ਦਾਣੇ ਵੀ ਜਲਦੀ ਪਾ ਦਾਂਗੇ ਫਿਰ, ਤਾਂ ਕਿ ਸਵੇਰੇ ਉਡਾ ਹੋ ਜਵੇ। ਤੇ ਲੋ ਬਈ ਮਿੱਤਰੋ, ਉੱਡ ਗਏ ਆ ਸਾਰੇ kabootar ਆਪਣੇ। ਤੇ ਹੁਣ ਚੱਲ ਕੇ ਬਸ ਮਿੱਟੀ ਗੇਰਦੇ ਆ ਖੁੱਡਿਆਂ ਤੇ, ਮਿੱਟੀ ਪਾ ਦਈਏ ਮਿੱਤਰੋ। ਤੇ kabootar ਬੈਠ ਗਏ ਆਪਣੇ ਤੇ ਇੱਕ ਬੱਚਾ ਇਹ ਆ ਗਿਆ, ਇਹ ਉੱਡ ਰਿਹਾ ਹਲੇ। ਤੇ ਕਰਦੇ ਆ ਬਸ ਇਹਨਾਂ ਨੂੰ ਬੰਦ ਤੇ ਤਾਰ ਲਈਏ ਬੱਚਾ ਤੇ ਇਹ ਨਾ ਤੋੜ ਜਵੇ। ਤੇ ਕਰਦੇ ਆ ਫਿਰ ਇਹਨਾਂ ਨੂੰ ਬੰਦ। ਲਓ ਜੀ, ਆ ਗਿਆ ਉਹ ਵੀ। ਤੇ ਹੁਣ ਕਰਦੇ ਆ ਇਹਨਾਂ ਨੂੰ ਬੰਦ। ਤੇ ਹਾਂਜੀ, ਲੋ ਬਈ ਮਿੱਤਰੋ, ਰੱਖਦੇ ਆ ਪਾਣੀ ਕਬੂਤਰਾਂ ਨੂੰ। ਲੋ ਬਈ ਮਿੱਤਰੋ, ਤੇ ਸੁਲਤਾਨ ਬੈਠਾ ਇਹ ਆ ਕੇ। ਤੇ ਰੱਖਦੇ ਆ ਪਾਣੀ ਕਬੂਤਰਾਂ ਨੂੰ, ਢੱਕ ਦਈਏ। ਤੇ ਇੱਧਰੋਂ ਵੀ ਚੱਕ ਦਈਏ ਢੱਕਣ, ਢੱਕਣ ਰੱਖ ਦਿੰਦੇ ਇੱਧਰ। ਤੇ ਪੀਣ ਦੋ ਪਾਣੀ, kabootar ਆਪਣੇ ਉਤਰ ਕੇ ਆ ਗਏ ਐ। ਤੇ ਕਾਲਾ ਰੰਗ ਕਰਤੇ, ਦੱਸਿਓ comment ਕਰਕੇ ਕਿੱਦਾਂ ਦਾ ਲੱਗਿਆ ਕਾਲਾ ਰੰਗ ਜਿਹੜਾ ਕਰਿਆ ਵਾ। ਸੁਲਤਾਨ ਜਾ ਕੇ ਬੈਠ ਗਿਆ ਛਤਰੀ ਤੇ, ਸੁਲਤਾਨ ਨੂੰ ਬੈਠਾ ਰਹਿਣ ਦਾਂਗੇ ਬਾਹਰੇ। ਤੇ ਇਹਨਾਂ ਨੂੰ ਬਾਬੇ ਪੀਣ ਦੋ ਪਾਣੀ ਪੂਣੀ, ਹੋਣ ਦੋ ਸੈੱਟ ਬੈੱਟ। ਤੇ ਉੱਪਰ ਵੀ ਆਪਾਂ ਨੇ ਮਿੱਟੀ ਪਾਤੀ ਹੈ, ਤੁਹਾਨੂੰ ਉਹ ਵੀ ਚੱਲ ਕੇ ਦਿਖਾਉਂਦੇ ਆ। ਬਈ ਮਿੱਤਰੋ, ਪਾਤੀ ਆ ਮਿੱਟੀ ਤੇ ਦੱਸਿਓ comment ਕਰਕੇ ਕਿੱਦਾਂ ਲੱਗੀ ਇਹ ਵੀ। ਤੇ PVC ਦੇ ਟੋਟੇ ਜੇ ਬਚੇ ਪਏ ਸੀ, ਇਹ ਲਾਤੇ ਆਪਾਂ ਨੇ। ਤੇ ਪੰਜ ਚਾਰ ਤਸਲੇ ਹੋਰ ਗਿਰੂਗੇ, ਉਹ ਸ਼ਾਮ ਨੂੰ ਗੇਰ ਦਾਂਗੇ। ਧੁੱਪ ਬਹੁਤ ਹੈ, ਆ ਦੇਖੋ ਸੂਰਜ ਸਿਖਰ ਦੁਪਹਿਰਾ ਏ ਸਿਰ ਤੇ ਖੜਾ। ਤੇ ਬਸ ਹੁਣ ਚੋਣੇ ਤੇ ਹਟ ਜਾਊਗਾ, ਉਸ ਤੋਂ ਬਾਅਦ ਇਹਦੇ ਲਿਆਣ ਕੇ ਲਿਫਾਫਾ ਪਾ ਦਾਂਗੇ ਤੇ ਫਿਰ ਚਾਦਰਾਂ ਜੀਆਂ ਉਹ ਰੱਖ ਦਾਂਗੇ ਲਿਫਾਫੇ ਉੱਪਰ, ਨਹੀਂ ਥੋੜੀ ਥੋੜੀ ਹੋਰ ਮਿੱਟੀ ਪਾ ਕੇ, ਨਹੀਂ ਤਾਂ ਲਿਫਾਫਾ ਐਵੇਂ ਪੜ ਜਾਊਗਾ ਧੁੱਪ 'ਚ। ਤੇ kabootar ਬੈਠੇ ਐ, ਓਕੇ ਰਿਪੋਰਟਾਂ ਏ। ਧੁੱਪ ਬਹੁਤ ਹੈ। ਹੁਣ ਚੱਲਦੇ ਹਾਂ ਆਪਾਂ ਨੀਚੇ। kabootar ਆਪਣੇ ਉਤਰ ਗਏ ਕਿਉਂਕਿ ਹੁਣ ਆਪਣਾ ਉੱਪਰ ਕੋਈ ਕੰਮ ਨਹੀਂ। ਬਸ ਹੁਣ ਇੱਕ ਅੱਧੇ ਦਿਨ ਤੱਕ ਕਬੂਤਰੀ ਨੂੰ ਲਾਵਾਂਗੇ ਪਾਣੀ ਤੇ ਛੱਡਾਂਗੇ ਬਾਜੀ ਪਹਿਲੇ ਹਫਤੇ 'ਚ ਸਤੰਬਰ ਦੇ 15 ਤਰੀਕ ਤੇ ਪਹਿਲਾਂ ਪਹਿਲਾਂ ਇੱਕ ਦੋ ਬਾਜੀ ਛੱਡ ਦਾਂਗੇ। ਤੇ ਲੋ ਜੀ, ਹਾਂਜੀ, ਲੋ ਬਈ ਮਿੱਤਰੋ, ਹੁਣ ਪਾਉਂਦੇ ਆ ਦਾਣੇ ਕਬੂਤਰਾਂ ਨੂੰ।
ਤੇ ਖੁੱਡੇ ਸੈਟਅਪ ਦਾ ਤਾਂ ਉੱਪਰ ਆਪਾਂ ਨੇ ਓਕੇ ਕਰਤੇ ਆ ਏ। ਤੇ ਦਾਣੇ ਰੱਖਦੇ ਆ ਹੁਣ, ਦਾਣੇ ਖਾ ਲੂੰਗੇ kabootar, ਕਿਉਂਕਿ ਫਿਰ ਕੱਲ੍ਹ ਨੂੰ ਉਡਾਣੇ ਵੀ ਆ, ਫਿਰ ਦਾਣੇ ਹਜਮ ਨਹੀਂ ਕਰਦੇ। ਥੋੜ੍ਹਾ ਜਿਹਾ ਅੱਜ ਸਾਜਰੇ ਹੀ ਪਾ ਦੇਣੇ, ਫਿਰ ਦਾਣੇ ਹਜਮ ਹੋ ਜੂਗੇ। ਤੇ ਖਾਣ ਦੋ ਇਹਨਾਂ ਨੂੰ ਦਾਣੇ, ਇੱਧਰ ਵਾਲੇ ਖਾ ਲੂੰਗੇ, ਉਸ ਤੋਂ ਬਾਅਦ ਇੱਧਰ ਪਾ ਦਾਂਗੇ। ਤੇ ਦੋ ਚਾਰ ਬੱਚੇ ਇੱਧਰ ਫਿਰਦੇ ਆ, ਇਹਨਾਂ ਨੂੰ ਵੀ ਦੂਸਰੀ ਸਾਈਡ ਛੱਡ ਦਿੰਦੇ ਆ। ਤੇ ਹੁਣ ਚੱਲਦੇ ਆ ਆਪਾਂ ਉੱਪਰ ਕਬੂਤਰਾਂ ਕੋਲੇ, ਤੇ ਉੱਪਰ ਵਾਲਿਆਂ ਨੂੰ ਵੀ ਦਾਣੇ ਪਾ ਦਿੰਦੇ ਆ ਜਾ ਕੇ। ਤੇ ਲੋ ਬਈ ਮਿੱਤਰੋ, ਪਹਿਲਾਂ ਇਹਨਾਂ ਨੂੰ ਸਰੋਂ ਲੈ ਕੇ ਆਏ ਸੀ ਆਪਾਂ ਨੀਚੋਂ, ਕੱਲੀ ਸਰੋਂ ਗੇਰ ਦਿੰਦੇ ਆ। ਤੇ ਜਿਹੜੇ ਦਾਣੇ ਆ ਉਹ ਦੂਸਰੇ ਖੁੱਡੇ 'ਚ ਪਾਣੇ ਆ, ਇਹਨਾਂ ਲਈ ਹੋਰ ਲਿਆਵਾਂਗੇ ਆਪਾਂ ਨੀਚੇ ਤੋਂ। ਤੇ ਲੋ ਬਈ ਮਿੱਤਰੋ, ਖਾਣ ਦੋ ਇਹਨਾਂ ਨੂੰ, ਓਕੇ ਰਿਪੋਰਟ ਹੈ। ਤੇ ਲੋ ਬਈ ਮਿੱਤਰੋ, ਆ ਪਾਤੇ ਆ ਦਾਣੇ ਉਹ ਦੂਜੇ ਕਬੂਤਰਾਂ ਲਈ, ਉਹ ਪਰਲੇ ਖੁੱਡੇ 'ਚ ਰੱਖ ਦਾਂਗੇ ਇਹ। ਤੇ ਲੈ ਚੱਲਦੇ ਆ ਡੱਬੇ ਨੀਚੇ ਆਪਾਂ, ਇਹਦੇ 'ਚ ਲਿਆਵਾਂਗੇ ਦਾਣੇ ਹੋਰ। ਤੇ ਪਾਣੀ ਝੱਕਰਿਆਂ 'ਚ ਪਾਉਣੇ ਵਾਲਾ ਏ, ਤੇ ਉਹ ਵੀ ਪਾ ਦਾਂਗੇ। ਤੇ ਆਪਣੀ ਇਸ ਕਬੂਤਰੀ ਨੇ ਵੀ ਅੰਡੇ ਦੇ ਲਏ ਆ, ਇਹ kabootar ਬੈਠਾ ਏ ਹੁਣ ਅੰਡੇ ਤੇ, ਇਹਨੇ ਵੀ ਕੱਲੇ ਦਏ ਅੰਡੇ। ਤੇ ਖਾਣ ਦੋ ਇਹਨਾਂ ਨੂੰ ਦਾਣੇ। ਤੇ ਹੁਣ ਚੱਲਦੇ ਹਾਂ ਆਪਾਂ ਬਾਹਰ, ਇਹਨਾਂ ਨੂੰ ਖਾਣ ਦੋ ਦਾਣੇ। ਇਹ ਦਾਣੇ ਆਪਾਂ ਇੱਧਰ ਰੱਖ ਦਿੰਦੇ ਇੱਧਰਲੇ ਕਬੂਤਰਾਂ ਨੂੰ। ਤੇ ਲੋ ਬਈ ਮਿੱਤਰੋ, ਪਾ ਤੇ ਇਹਨਾਂ ਨੂੰ ਦਾਣੇ, ਖਾਣ ਦੋ। ਤੇ ਚੱਲਦੇ ਹਾਂ ਹੁਣ ਆਪਾਂ ਨੀਚੇ। ਲੱਗ ਗਏ ਦਾਣੇ ਖਾਣ। ਆਹ ਦੇਖੋ, ਤਾਰਾ ਮੀਰਾ ਪਾਉਂਦੇ ਆਪਾਂ ਦਾਣੇ, ਜੁੰਨਾ ਕੱਢਦੇ ਆ kabootar ਤਾਰਾ ਮੀਰਾ ਨਾਲ ਹੀ। ਝੱਕਰੇ ਝੁੱਕਰੇ ਧੋ ਕੇ ਭਰ ਦਾਂਗੇ। ਤੇ ਹੁਣ ਚੱਲਦੇ ਆ ਨੀਚੇ, ਦਾਣੇ ਲੈ ਆਈਏ ਹੋਰ। ਓਕੇ ਰਿਪੋਰਟ ਹੈ ਬਾਕੀ। ਤੇ ਲੋ ਵੀ ਮਿੱਤਰੋ, ਇਹ ਜੋੜੀ ਨੇ ਵੀ ਅੰਡੇ ਦੇਤੇ ਐ ਤੇ ਬੱਚਾ ਆ ਗਿਆ ਬਾਹਰ। ਤੇ ਇੱਕ ਟੋਕਰੀ ਆਪਾਂ ਇਹ ਕਾਲੇ ਕਬੂਤਰਾਂ ਲਈ ਲਿਆਵਾਂਗੇ, ਇਹ ਜੋੜੀ ਨਵੀਂ ਜੋੜੀ ਲਈ ਇੱਥੇ ਰੱਖ ਦਾਂਗੇ, ਅੱਜ ਲਿਆਵਾਂਗੇ ਤੇ ਇੱਥੇ ਰੱਖ ਦਾਂਗੇ, ਕਿਉਂਕਿ ਇਹ ਅੰਡੇ ਇੱਥੇ ਹੀ ਧਰੂਗੀ। ਤੇ ਬਾਕੀ ਓਕੇ ਰਿਪੋਰਟ ਹੈ। ਤੇ ਹਾਂਜੀ ਲੋ ਬਈ ਮਿੱਤਰੋ, ਇੱਧਰ ਵਾਲੇ ਕਬੂਤਰਾਂ ਨੇ ਦਾਣੇ ਖਾ ਲਏ ਹੋਣੇ ਤੇ ਹੁਣ ਚੱਕ ਕੇ ਖਾ ਲਏ ਹਾਂ ਬਸ ਇਹਨਾਂ ਨੇ। ਤੇ ਹੁਣ ਚੱਕ ਕੇ ਬਸ ਇਹ ਦੂਸਰੀ ਸਾਈਡ ਰੱਖ ਦਿੰਦੇ ਆ। ਲੋ ਜੀ, ਖਾਣ ਦੋ ਇਹਨਾਂ ਨੂੰ। ਇੱਧਰ ਵਾਲਿਆਂ ਨੇ ਤਾਂ ਖਾ ਲਏ ਖਾਣ ਦਾ ਹੁਣ ਇਹਨਾਂ ਨੂੰ ਤੇ ਹੋਰ ਪਾ ਦਾਂਗੇ। ਤੇ ਹੁਣ ਚੱਲਦੇ ਆ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਚੱਕੀਏ ਦਾਣੇ, ਦਾਣੇ ਪਾਏ ਪਏ ਐ ਤੇ ਲੈ ਚੱਲਦੇ ਆ। ਰੋਟੀ ਵੀ ਪਈ ਐ, ਇਹ ਨੀਚੇ ਤੋਂ ਲੈ ਕੇ ਆਇਆ, ਤੇ ਛੋਲੇ ਵੀ ਲੈ ਕੇ ਜਾਣੇ ਆ ਉੱਪਰ ਬੱਚੇ ਲਈ। ਤੇ ਭਾਈ ਦਾਣੇ ਦੋਨੋਂ ਡੱਬੇ ਇਹ ਵੀ ਲਈ ਚੱਲਦੇ ਆ। ਮਿੱਤਰੋ, ਰੋਟੀ ਪਾਤੀ ਹੈ ਇਹਨਾਂ ਨੂੰ, ਤੇ ਹੁਣ ਜਿਹੜੇ ਛੋਟੇ ਬੱਚੇ ਆ ਇਹਨਾਂ ਨੂੰ ਆਪਾਂ ਚੱਕ ਕੇ ਲੈ ਚੱਲਦੇ ਆ, ਇਹਨਾਂ ਨੂੰ ਛੋਲੇ ਪਾ ਦਾਂਗੇ ਤੇ ਬਾਕੀਆਂ ਨੂੰ ਖਾਣ ਦੋ ਆਪਣੇ ਦਾਣੇ, ਕੋਈ ਚੱਕਰ ਨਹੀਂ। ਤੇ ਇੱਕ ਇਹ ਰਿਹਾ ਬੱਚਾ, ਇਹਨਾਂ ਨੂੰ ਲੈ ਚੱਲਦੇ ਆ ਨੀਚੇ। ਤੇ ਬਾਬੇ ਲੋ ਬਈ ਮਿੱਤਰੋ, ਖੁਸ਼ਖਬਰੀ ਇੱਕ, ਇਹਨਾਂ ਨੇ ਵੀ ਬੱਚੇ ਕੱਢ ਲਏ। ਲੋ ਬਾਈ ਮਿੱਤਰੋ, I think so, ਹਾਂਜੀ, ਇੱਕ ਬੱਚਾ ਕੱਢ ਲਿਆ ਤੇ ਇੱਕ ਰਹਿ ਗਿਆ, ਉਹ ਵੀ ਨਿਕਲ ਜੂਗਾ ਕੱਲ੍ਹ ਤੱਕ। ਇਹ ਵੀ ਆਪਾਂ ਛਿਲਕਾ ਇੱਥੇ ਗੇਰ ਦਿੰਦੇ ਆ। ਤੇ ਲੋ ਬਾਈ ਮਿੱਤਰੋ, ਚੈੱਕ ਕਰੋ ਬੱਚਾ ਕਿਹਾ ਜਾਏ, ਕਾਲੀ ਨੋਕ ਮੂਹਰੇ ਤੋਂ, ਤੇ ਕੱਢ ਲਿਆ ਬਾਬੇ ਇਹਨਾਂ ਨੇ ਬੱਚੇ 5911 ਦੇ। ਤੇ ਹੁਣ ਚੱਲਦੇ ਆ ਬਾਬੇ, ਬਸ ਛੋਲੇ ਪਾ ਦਈਏ ਕਬੂਤਰਾਂ ਨੂੰ, ਬੱਚੇ ਚੱਕ ਕੇ ਛੋਲੇ ਛੋਲੇ ਪਾ ਦਈਏ, ਕੰਮ ਨਿਬੇੜੀਏ ਤੇ ਟੋਕਰੀ ਲਿਆਵਾਂਗੇ, ਇੱਥੇ ਲਾ ਦਾਂਗੇ। ਤੇ ਉੱਧਰ ਵਾਲੇ ਕਬੂਤਰ ਵੀ ਦਾਣੇ ਖਾ ਰਹੇ ਆ, ਇਹਨਾਂ ਨੂੰ ਵੀ ਖਾਣ ਤੋਂ ਰੋਟੀ ਪਾ ਕੇ ਬੱਚਿਆਂ ਨੂੰ ਚੋਗਾ ਚੋਗਾ ਦੇ ਦੂੰਗੇ ਤੇ ਝੱਕਰੇ ਪਾ ਦਾਂਗੇ। ਤੇ ਕਰਦੇ ਹਾਂ ਜੀ ਆਪਾਂ ਵੀ ਆਪਣੀ ਵੀਡੀਓ ਦਾ ਇੱਥੇ ਐਂਡ। ਜੇ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ like ਕਰਿਓ, share ਕਰਿਓ, ਚੈਨਲ ਨੂੰ ਕਰ ਲਿਓ subscribe ਤਾਂ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।